ਭਾਦਸੋਂ ਨਗਰ ਪੰਚਾਇਤ ਦੀਆਂ ਚੋਣਾਂ ਕੱਲ੍ਹ ਹੋਣ ਜਾ ਰਹੀਆਂ ਨੇ ਇੱਕੀ ਦਸੰਬਰ ਨੂੰ। ਪ੍ਰਸ਼ਾਸਨ ਵੱਲੋਂ ਕੀ ਇੰਤਜ਼ਾਮ ਕੀਤੇ ਗਏ ਨੇ? ਬਿਆਲੀ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਕੱਲ੍ਹ ਮਸ਼ੀਨਾਂ ਦੇ ਵਿੱਚ ਬੰਦ ਹੋਵੇਗੀ ਅਤੇ ਛੇ ਵਜੇ ਖੁੱਲ੍ਹੇਗੀ, ਕਿਉਂਕਿ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਉਮੀਦਵਾਰ ਨੇ ਜਿਹੜੇ ਉਹ ਖੜ੍ਹੇ ਕੀਤੇ ਹੋਏ ਨੇ। ਅਠਾਰਾਂ ਔਰਤਾਂ ਵੀ ਚੋਣ ਮੈਦਾਨ ਦੇ ਵਿੱਚ ਨੇ। ਐਸਐਚਓ ਭਾਦਸੋਂ ਦੇ ਨਾਲ ਗੱਲਬਾਤ ਕਰਾਂਗੇ, ਪੁਲਿਸ ਵੱਲੋਂ ਕੀ ਕੀ ਪ੍ਰਬੰਧ ਕੀਤੇ ਗਏ ਨੇ। ਪੁਲਿਸ ਦਾ ਖਾਸ ਤੌਰ ਤੇ ਪੁਲਿਸ ਵੱਲ ਦਾ ਵੱਡਾ ਅਹਿਮ ਰੋਲ ਹੁੰਦਾ, ਕਿਤੇ ਕੋਈ ਗੁੰਡਾਗਰਦੀ, ਕੋਈ ਸ਼ਰਾਰਤੀ ਅਨਸਰ, ਕੋਈ ਧੱਕਾਸ਼ਾਹੀ ਪੁਲਿਸ ਨੇ ਰੋਕਣੀ ਹੁੰਦੀ ਆ। ਕਿੰਨੀ ਫੋਰਸ ਆ ਜਿਹੜੀ ਉਹ ਭਾਦਸੋਂ ਦੇ ਵਿੱਚ ਤੈਨਾਤ ਕੀਤੀ ਗਈ ਆ, ਕਿੰਨੀ ਫੋਰਸ ਔਰ ਪੈਟਰੋਲਿੰਗ ਪਾਰਟੀਆਂ ਕਿੰਨੀਆਂ ਤੈਨਾਤ ਕੀਤੀਆਂ ਗਈਆਂ ਨੇ, ਅਸੀਂ ਬਿਲਕੁਲ ਗੱਲਬਾਤ ਕਰਾਂਗੇ। ਸਾਡੇ ਨਾਲ ਐਸਐਚਓ ਭਾਦਸੋਂ ਨੇ ਜਸਪ੍ਰੀਤ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ।
ਆ ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਰਹਿਨਮਾਈ ਹੇਠ ਜਿਹੜੀਆਂ ਚੋਣਾਂ ਨੇ ਭਾਦਸੋਂ ਗਿਆਰਾਂ ਵਾਰਡਾਂ ਦੀਆਂ ਹੋਣ ਜਾ ਰਹੀਆਂ ਨੇ?
ਹਾਂਜੀ, ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ, ਕੱਲ੍ਹ ਮਿਤੀ ਇੱਕੀ ਬਾਰਾਂ ਨੂੰ ਜਿਹੜੀਆਂ ਨਗਰ ਪੰਚਾਇਤ ਭਾਦਸੋਂ ਦੀ ਜਿਹੜੀ ਇਲੈਕਸ਼ਨ ਕਰਵਾਈ ਜਾ ਰਹੀ ਹੈ। ਮਾਨਯੋਗ ਐਸਐਸਪੀ ਪਟਿਆਲਾ ਡਾਕਟਰ ਨਾਨਕ ਸਿੰਘ ਆਈਪੀਐਸ ਅਤੇ ਮੈਡਮ ਡੀਐਸਪੀ ਨਾਭਾ ਅਮਨਦੀਪ ਕੌਰ ਜੀ, ਜਿਨ ਜਿਨ੍ਹਾਂ ਦੀ ਸੁਪਰਵਿਜ਼ਨ ਦੇ ਵਿੱਚ ਜਿਹੜੇ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਸੋ ਭਾਦਸੋਂ ਵਿਖੇ ਗਿਆਰਾਂ ਵਾਰਡ ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਕਰਾਈਆਂ ਜਾ ਰਹੀਆਂ ਨੇ, ਜਿਹਦੇ ਵਿੱਚ ਸਾਡੇ ਕੋਲ ਤਿੰਨ ਲੋਕੇਸ਼ਨਾਂ ਦੇ ਉੱਤੇ ਗਿਆਰਾਂ ਬੂਥ ਹੈਗੇ ਨੇ। ਸੋ ਇਸ ਤੋਂ ਇਲਾਵਾ ਜਿਹੜੇ ਬੂਥਾਂ ਦੇ ਬੂਥਾਂ ਤੋਂ ਇਲਾਵਾ ਸ਼ਹਿਰ ਦੇ ਆਲੇ ਦੁਆਲੇ ਜਿਹੜੇ ਛੇ ਨਾਕੇ ਨਾਕੇ ਵੀ ਲਗਾਏ ਹੋਏ ਨੇ। ਇਸ ਤੋਂ ਇਲਾਵਾ ਇੱਕ ਪੈਟਰੋਲਿੰਗ ਪਾਰਟੀ ਤੇ ਇੱਕ ਸੌ ਵੀਹ ਦੇ ਕਰੀਬ ਜਿਹੜੀ ਕੁੱਲ ਫੋਰਸ ਜਿਹੜੀ ਤਾਇਨਾਤ ਕੀਤੀ ਗਈ ਹੈ, ਤਾਂ ਕਿ ਜਿਹੜੀ ਇਹ ਇਲੈਕਸ਼ਨ ਹੈ ਇਸ ਨੂੰ ਅਸੀਂ ਆਪਾਂ ਸੁਚੱਜੇ ਢੰਗ ਨਾਲ ਜਿਹੜਾ ਨੇਪਰੇ ਚਾੜ੍ਹ ਸਕੀਏ।
ਬਿਲਕੁਲ ਜਸਪ੍ਰੀਤ ਜੀ, ਗਿਆਰਾਂ ਪੋਲਿੰਗ ਬੂਥ ਬਣਾਏ ਗਏ ਨੇ, ਇੱਕ ਪੋਲਿੰਗ ਬੂਥ ਤੇ ਕਿੰਨੇ ਮੁਲਾਜ਼ਮ ਨੇ ਜਿਹੜੇ ਪੰਜਾਬ ਪੁਲਿਸ ਦੇ ਤੈਨਾਤ ਰਹਿਣਗੇ?
ਹਾਂਜੀ, ਆ ਦੇਖੋ, ਜਿਹੜੇ ਸਾਡੇ ਕੋਲ ਤਿੰਨ ਲੋਕੇਸ਼ਨਾਂ ਹੈਗੀਆਂ ਤੇ ਇੱਕ ਸਕੂਲ ਦੇ ਵਿੱਚ ਚਾਰ ਬੂਥ ਹੈਗੇ, ਦੂਸਰੇ ਦੇ ਵਿੱਚ ਵੀ ਚਾਰ ਨੇ ਤੇ ਇੱਕ ਦੇ ਵਿੱਚ ਤਿੰਨ ਬੂਥ ਨੇ ਹੈਗੇ ਨੇ। ਸੇ ਇਹਨਾਂ ਤਿੰਨਾਂ ਬੂਥਾਂ ਤੇ ਕਰੀਬ ਜਿਹੜੇ ਅਸੀਂ ਵੀਹ ਦੇ ਮੁਲਾਜ਼ਮ ਵੀਹ ਦੇ ਕਰੀਬ ਜਿਹੜੇ ਮੁਲਾਜ਼ਮ ਤਾਇਨਾਤ ਕੀਤੇ ਹੋਏ ਨੇ। ਇਸ ਤੋਂ ਇਲਾਵਾ ਇੱਕ ਸਾਡੇ ਕੋਲ ਕਰੀਬ ਤੇਰਾਂ ਚੌਦਾਂ ਮੁਲਾਜ਼ਮਾਂ ਦੀ ਰਿਜ਼ਰਵ ਵੀ ਹੈਗੀ। ਜੇ ਕਿਤੇ ਵੈਸੇ ਤਾਂ ਅਸੀਂ ਜਿਹੜੇ ਲਾਅ ਐਂਡ ਆਰਡਰ ਨੂੰ ਬਿਲਕੁਲ ਮੇਨਟੇਨ ਰੱਖਾਂਗੇ, ਕਿਸੇ ਵੀ ਕਿਸਮ ਦੀ ਕੋਈ ਕਿਤੇ ਜਿਹੜੀ ਇੱਦਾਂ ਦੀ ਜਿਹੜੀ ਕੋਈ ਸ਼ਰਾਰਤੀ ਬੰਦਾ ਕੋਈ ਇੱਦਾਂ ਦੀ ਘਟਨਾ, ਕੋਈ ਇੱਦਾਂ ਦੀ ਸ਼ਰਾਰਤ ਕਰਦਾ ਹੈਗਾ ਜਿਹੜੀ, ਤੇ ਉਸ ਨੂੰ ਨਹੀਂ ਹੋਣ ਦਿੱਤਾ ਜਾਵੇਗਾ।
ਹਾਂ ਬਿਲਕੁਲ ਜਸਪ੍ਰੀਤ ਜੀ, ਗਿਆਰਾਂ ਵਾਰਡ ਨੇ, ਇਹਨਾਂ ਦੇ ਵਿੱਚੋਂ ਸਭ ਤੋਂ ਵੱਧ ਖਤਰਾ ਕਿਹੜੇ ਵਾਰਡ ਦੇ ਵਿੱਚ ਪੁਲਿਸ ਨੂੰ ਜਾਪਦਾ? ਕਿਉਂਕਿ ਪੁਲਿਸ ਪਹਿਲਾਂ ਇਨਕੁਆਇਰੀ ਕਰਦੀ ਹੈ ਵੀ ਇੱਥੇ ਸ਼ਰਾਰਤ ਹੋ ਸਕਦੀ ਹੈ, ਇੱਥੇ ਧੱਕਾ ਹੋ ਸਕਦਾ, ਧੱਕਾ ਵੀ ਪੁਲਿਸ ਨੇ ਰੋਕਣਾ। ਕਿਹੜੇ ਕਿਹੜੇ ਵਾਰਡਾਂ 'ਚ ਤੁਹਾਨੂੰ ਲੱਗ ਰਿਹਾ ਇਸ ਤਰ੍ਹਾਂ ਦਾ?
ਨਹੀਂ, ਦੇਖੋ, ਸਾਡੇ ਜਿਹੜੇ ਟੋਟਲ ਵਾਰਡ ਨੇ ਸਾਰੇ ਹੀ ਨਾਨ ਸੈਂਸਿਟਿਵ ਹੈਗੇ ਨੇ, ਨਾਰਮਲ ਵਾਰਡ ਹੈਗੇ ਨੇ। ਇੱਦਾਂ ਦੀ ਜਿਹੜੀ ਕਿਤੇ ਵੀ ਕੋਈ ਇੱਦਾਂ ਦਾ ਸੈਂਸਿਟਿਵ ਵਾਰਡ ਨਹੀਂ ਹੈਗਾ। ਸੋ ਜਿਹੜਾ ਅਸੀਂ ਪੂਰਾ ਇਸ ਲਈ ਪੂਰੇ ਕਾਇਮ ਹੈਗੇ ਆ ਤੇ ਇੱਦਾਂ ਦੀ ਜਿਹੜੀ ਕੋਈ ਵੀ ਜਿਹੜਾ ਕੋਈ ਹੁੱਲੜਬਾਜੀ ਜਾਂ ਇੱਦਾਂ ਦੀ ਕੋਈ ਜਿਹੜੀ ਘਟਨਾ ਅਸੀਂ ਨਹੀਂ ਹੋਣ ਦੇਵਾਂਗੇ।
ਬਿਲਕੁਲ, ਕਿਤੇ ਨਾ ਕਿਤੇ ਮੌਜੂਦਾ ਸਰਕਾਰ ਦਾ ਪ੍ਰੈਸ਼ਰ ਦੇਖਣ ਨੂੰ ਮਿਲਦਾ ਹੈ, ਅਜਿਹਾ ਕੋਈ ਗੱਲਬਾਤ ਨਹੀਂ ਭਾਦਸੋਂ 'ਚ?
ਨਹੀਂ ਨਹੀਂ ਜੀ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਅਸੀਂ ਜਿਹੜੀਆਂ ਚੋਣਾਂ ਨੂੰ ਇੱਕ ਸਾਫ਼ ਸੁਥਰੇ ਤਰੀਕੇ ਨਾਲ ਜਿਹੜਾ ਨਿਰਪੱਖ ਜਿਹੜੀਆਂ ਚੋਣਾਂ ਇਹ ਕਰਵਾਉਣ ਨੂੰ ਅਸੀਂ ਤੈਅ ਤੈਅ ਹੈਗੇ ਹਾਂ।
ਆ ਬਿਲਕੁਲ ਜਸਪ੍ਰੀਤ ਦੇ ਨਾਲ ਗੱਲਬਾਤ ਕੀਤੀ ਆ। ਪੂਰੀ ਤਰ੍ਹਾਂ ਸਰਗਰਮ ਆ ਭਾਦਸੋਂ ਪੁਲਿਸ, ਕਹਿੰਦੇ ਚਿੜੀ ਨਹੀਂ ਫਰਕਣ ਦਵਾਂਗੇ, ਕਿਸੇ ਵੀ ਬੂਥ ਤੇ ਕੋਈ ਧੱਕਾ ਨਹੀਂ ਹੋਣ ਦਵਾਂਗੇ। ਬਿਲਕੁਲ ਜਿਹੜੇ ਵੋਟਰ ਨੇ ਉਹ ਕਿਸੇ ਡਰ ਭੈ ਤੋਂ ਆਪਦੀ ਵੋਟ ਦਾ ਇਸਤੇਮਾਲ ਕਰ ਸਕਣ, ਕਿਉਂਕਿ ਹੁਣ ਤੁਹਾਨੂੰ ਅਸੀਂ ਉਹ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਪੋਲਿੰਗ ਪਾਰਟੀਆਂ ਬਿਲਕੁਲ ਐਂਟਰ ਹੋ ਚੁੱਕੀਆਂ ਨੇ ਬੂਥਾਂ ਦੇ ਅੰਦਰ ਆਪਣਾ ਸਮਾਨ ਲੈ ਕੇ, ਈਵੀਐਮ ਮਸ਼ੀਨਾਂ ਜਿਨ੍ਹਾਂ ਦੇ ਵਿੱਚ ਉਮੀਦਵਾਰਾਂ ਦੀ ਕਿਸਮਤ ਆ ਜਿਹੜੀ ਉਹ ਬੰਦ ਹੋਣੀ ਆ, ਸ਼ਾਮ ਨੂੰ ਖੋਲ੍ਹਣੀਆਂ। ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਜਿਹੜੇ ਵੋਟਰ ਨੇ ਉਹ ਆਪਦੀ ਵੋਟ ਦਾ ਇਸਤੇਮਾਲ ਕਰ ਸਕਣਗੇ। ਭਾਦਸੋਂ ਤੋਂ ਹਰਮੀਤ ਸਿੰਘ ਮਾਨ।
ਨਗਰ ਪੰਚਾਇਤ ਭਾਦਸੋਂ ਵਿੱਚ ਆਪਣੇ ਗਿਆਰਾਂ ਵਾਰਡ ਨੇ ਅਤੇ ਗਿਆਰਾਂ ਹੀ ਆਪਣੇ ਜਿਹੜੇ ਬੂਥ ਬਣੇ ਹੋਏ ਨੇ ਅਤੇ ਜਿਹੜੀਆਂ ਪੋਲਿੰਗ ਪਾਰਟੀਜ਼ ਹੈਗੀਆਂ ਉਹ ਸਾਰੀਆਂ ਰਵਾਨਾ ਹੋ ਚੁੱਕੀਆਂ ਅਤੇ ਆਪਣੇ ਆਪਣੇ ਬੂਥ ਸੈਟਅਪ ਕਰ ਰਹੀਆਂ ਹੈਗੀਆਂ ਅਤੇ ਬਾਕੀ ਜਿਹੜੀਆਂ ਸਾਰੀਆਂ ਸਾਡੀਆਂ ਤਿਆਰੀਆਂ ਮੁਕੰਮਲ ਨੇ। ਜੋ ਵੀ ਆਪਣੀਆਂ ਹਦਾਇਤਾਂ ਆਈਆਂ ਨੇ ਸਟੇਟ ਇਲੈਕਸ਼ਨ ਕਮਿਸ਼ਨ ਦੀਆਂ, ਉਹਦੇ ਮੁਤਾਬਕ ਵੀਡੀਓਗ੍ਰਾਫੀ ਵਗੈਰਾ ਉਹ ਸਾਰਾ ਕੁਛ ਉਹਦਾ ਇੰਤਜ਼ਾਮ ਹੈਗਾ। ਬਾਕੀ ਜਿਹੜੀ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈਗੀ ਹੈ ਸਿਕਿਉਰਿਟੀ ਅਰੇਂਜਮੈਂਟਸ ਪ੍ਰੋਵਾਈਡ ਕੀਤੇ ਜਾ ਰਹੇ ਨੇ।
ਸਮਾਂ ਕੀ ਹੋ ਗਿਆ ਵੋਟਿੰਗ?
ਵੋਟਿੰਗ ਤੋਂ ਪਹਿਲਾਂ ਆਪਣੀ ਸਭ ਤੋਂ ਪਹਿਲਾਂ ਮੌਕ ਪੋਲ ਹੋਏਗੀ। ਉਸ ਤੋਂ ਬਾਅਦ ਆਪਣੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਪੋਲਿੰਗ ਹੋ- ਹੋਏਗੀ।
ਕਿੰਨੀ ਟੋਟਲ ਵੋਟ ਕਿੰਨੀ ਹੈ ਭਾਦਸੋਂ ਦੇ ਵਿੱਚ?
ਟੋਟਲ ਵੋਟ ਮੈਂ ਤੁਹਾਨੂੰ ਦੇਖ ਕੇ ਦੱਸ ਦਿੰਦਾ ਫਿਗਰਸ, ਬਟ ਇਹ ਹੈ ਕਿ ਜਿਹੜੇ ਗਿਆਰਾਂ ਵਾਰਡ ਨੇ ਹਰ ਇੱਕ ਦੀ ਆਪਣੀ ਆਪਣੀ ਵਾਰਡ ਦੀ ਵੋਟਸ ਹੈਗੀਆਂ।